ਜੋਰ ਦੀ ਪਿਟੋ ਹਾਏ ਹਾਏ, ਮੁੱਖ ਮੰਤਰੀ ਮਾਮਾ ਮਰ ਗਿਆ, ਇੱਕ ਛੱਡ ਕੇ ਦੂਜੀ ਕਰ ਗਿਆ। ਪੰਜਾਬ ਸਰਕਾਰ ਹਾਏ ਹਾਏ, ਜੋਰ ਦੀ ਪਿਟੋ ਹਾਏ ਹਾਏ।
ਕਾਲ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਲੀਆ। ਸੋ ਗੱਲ ਕਰਦੇ ਹਾਂ ਪੂਰੇ ਪੰਜਾਬ ਭਰ ਦੇ ਵਿੱਚ ਬਿਜਲੀ ਮਹਿਕਮੇ ਵੱਲੋਂ ਜਿਹੜੀ ਆ ਹੜਤਾਲ ਕਰ ਦਿੱਤੀ। ਹੜਤਾਲ ਅੱਜ ਚੌਥੇ ਦਿਨ ਦੇ ਵਿੱਚ ਜਿਹੜੀ ਆ ਸ਼ਾਮਲ ਹੋ ਚੁੱਕਿਆ। ਧਰਨਾ ਤੁਸੀਂ ਦੇਖ ਸਕਦੇ ਹੋ ਬੜੇ ਵੱਡੇ ਲੈਵਲ ਤੇ ਭੈਣੀ ਮੀਆਂ ਖਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਲੱਗ ਚੁੱਕਿਆ ਔਰ ਧਰਨੇ ਨੂੰ ਹੋਰ ਵੀ ਤਿੱਖੇ ਸੰਘਰਸ਼ ਦੇ ਰੂਪ ਵਿੱਚ ਪੇਸ਼ ਕਰਨ ਜਾ ਰਹੇ ਨੇ। ਕਰਦੇ ਹਾਂ ਗੱਲਬਾਤ ਇੱਥੋਂ ਦੇ ਪ੍ਰਧਾਨ ਸਾਹਿਬ ਦੇ ਨਾਲ। ਕੀ ਮੁਸ਼ਕਲ?
ਸਰ, ਕੀ ਨਾਂ ਹੈ ਤੁਹਾਡਾ ਤੇ ਡੈਜ਼ਿਗਨੇਸ਼ਨ ਕੀ ਹੈ?
ਸਰ, ਮੇਰਾ ਨਾਮ ਰਣਜੀਤ ਸਿੰਘ ਬੁੱਟਰ, ਡੈਜ਼ਿਗਨੇਸ਼ਨ ਮੇਰਾ ਅ, ਮੰਡਲ ਪ੍ਰਧਾਨ ਪੀਐਸਯੂ। ਸੋ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਆ, ਉਹ ਸਾ ਆਪਣਾ ਨੂੰ ਸਾਨੂੰ ਸਾਂਝੇ ਫੋਰਮ ਵੱਲੋਂ ਤੇ ਏਕਤਾ ਮੰਚ ਵੱਲੋਂ, ਐਸੋਸੀਏਸ਼ਨ ਇੰਜੀਨੀਅਰ ਵੱਲੋਂ ਜੋ ਲਿਖਿਆ ਹੋਇਆ ਪੰਜਾਬ ਲੈਵਲ ਤੇ, ਉਹਨੂੰ ਅਸੀਂ ਡਿਬੇਟ ਕਰ ਰਹੇ ਹਾਂ। ਸੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਵੱਲੋਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਸੋ ਉਹਦੇ ਵਿੱਚ ਸਾਡਾ ਜਿਹੜਾ ਮੇਨ ਮਸਲਾ, ਉਹ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦਾ, ਜੋ ਲਾਈਨ ਪੇਲਮ ਭਰਤੀ ਕਰਕੇ ਉਹਨਾਂ ਦੇ ਝੂਠੇ ਕੇਸ ਦਰਜ ਕਰਕੇ ਪਹਿਲੋਂ ਭਰਤੀ ਕਰ ਲਿਆ, ਫਿਰ ਉਹਨਾਂ ਦੇ ਵਿਚਾਰਿਆਂ ਦੇ ਕੇਸ ਦਰਜ ਕੀਤੇ ਜਾ ਰਹੇ ਨੇ। ਸੋ ਸਾਡੀ ਪੁਰਜੋਰ ਸਰਕਾਰ ਕੋਲੋਂ ਮੰਗ ਆ ਵੀ ਉਹ ਜਦੋਂ ਸਾਥੀ ਜਿਸ ਪੋਸਟ ਤੇ ਕੰਮ ਕਰ ਰਹੇ ਨੇ, ਕੰਮ ਪੂਰਾ ਤੇ ਤਨਖਾਹ ਦਸ ਹਜ਼ਾਰ, ਇਹ ਬੇਇਨਸਾਫੀ ਆ। ਉਹਦੇ ਸਬੰਧ ਦੇ ਵਿੱਚ ਅਸੀਂ ਤਿੰਨ ਅੱਜ ਚੌਥੇ ਰੋਜ਼ ਸਾਡੀ ਹੜਤਾਲ ਜਿਹੜੀ ਉਹ ਸ਼ਾਮਲ ਹੋ ਗਈ ਆ। ਸੋ ਯੂਨੀਅਨ ਵੱਲੋਂ, ਜਥੇਬੰਦੀ ਵੱਲੋਂ ਇਹ ਅੱਗਾ ਇਹਦਾ ਹੋਰ ਵਾਧਾ ਕਰਦੇ ਆ, ਸਤਾਰਾਂ ਤਰੀਕ ਤੱਕ ਜਿਹੜਾ ਉਹ ਹੜਤਾਲ ਵਿੱਚ ਵਾਧਾ ਕੀਤਾ। ਸਰ, ਫਿਰ ਵੀ ਜੇ ਸਰਕਾਰ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ, ਸੋ ਇਸ ਤੋਂ ਬਾਅਦ ਸੰਘਰਸ਼ ਨੂੰ ਹੋਰ ਅਸੀਂ ਤਿੱਖਾ ਕਰਾਂਗੇ। ਜੋ ਸਾਨੂੰ ਉੱਪਰੋਂ ਕਾਲ ਆਵੇਗੀ, ਉਹਦੇ ਮੁਤਾਬਕ ਅਸੀਂ ਥੱਲੇ ਉਸ ਹਿਸਾਬ ਨਾਲ ਆਪਣਾ ਜਿਹੜਾ ਐਡਮਿਨਿਸਟ੍ਰੇਟਰ ਚਲਾਵਾਂਗੇ। ਜੇ ਫਿਰ ਵੀ ਕੋਈ ਸਾਨੂੰ ਰੋਡ ਜਾਮ ਕਰਨਾ ਪੈਂਦਾ, ਹਾਈਵੇ ਜਾਮ ਕਰਨਾ ਪੈਂਦਾ, ਤੇ ਅਸੀਂ ਉਹ ਕਰਾਂਗੇ। ਇਹਦੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਹੋਊਗੀ, ਖਪਤਕਾਰਾਂ ਨੂੰ ਪਰੇਸ਼ਾਨੀ ਹੋਊਗੀ, ਜਿਹਦੇ ਵਿੱਚ ਅਸੀਂ ਅੱਜ ਬੇਨਤੀ ਕਰਦੇ ਹਾਂ ਕਿਸਾਨ ਵੀਰਾਂ ਨੂੰ, ਖਪਤਕਾਰਾਂ ਨੂੰ, ਦੁਕਾਨਦਾਰਾਂ ਨੂੰ ਵੀ ਇਹਦੇ ਵਿੱਚ ਸਾਡਾ ਕੋਈ ਰੋਸ ਨਹੀਂ। ਇੱਕ ਸਾਲ ਤੋਂ ਇਹ ਜਿਹੜਾ ਨਾਚਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਾਨੂੰ ਲਾਰੇ ਤੇ ਲਾਰਾ ਯਾਰ ਲਾਈ ਜਾ ਰਿਹਾ। ਸੋ ਉਹ ਇਸ ਗੱਲ ਤੋਂ ਅਸੀਂ ਖਫਾ ਹੋ ਕੇ ਅੱਜ ਅਸੀਂ ਇਸ ਇਸ ਕਦਮ ਵੱਲ ਵਧੇ ਹਾਂ। ਸੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਸਰਕਾਰ ਨੇ ਨਾ ਸੋਚਿਆ ਤੇ ਮਜਬੂਰਨ ਅਸੀਂ ਹੋਰ ਵੀ ਇਸ ਹੜਤਾਲ ਨੂੰ ਲੰਬਾ ਕਰ ਸਕਦੇ ਹਾਂ। ਸੋ ਇਸ ਸੰਘਰਸ਼ ਨੂੰ ਵੀ ਹੋਰ ਤੇਜ਼ ਕਰ ਸਕਦੇ ਹਾਂ। ਇਸ ਦਾ ਨਫੇ ਨੁਕਸਾਨ ਦੀ ਜਿਹੜੀ ਜ਼ਿੰਮੇਵਾਰ ਉਹ ਸਰਕਾਰ ਖੁਦ ਹੋਵੇਗੀ।
ਅਗਰ ਆਪਾਂ ਮੁਲਾਜ਼ਮਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਮੁਲਾਜ਼ਮ ਜਿਹੜੇ ਰਿਟਾਇਰ ਵੀ ਹੋ ਚੁੱਕੇ ਨੇ, ਨਵੀਂ ਭਰਤੀ ਹੋ ਨਹੀਂ ਰਹੀ। ਕੀ ਲੱਗਦਾ ਕਿ ਕੰਮ ਜਿਹੜੇ ਪੈਂਡਿੰਗ ਪੈ ਜਾਂਦੇ ਨੇ, ਸਰਕਾਰ ਭਰਤੀ ਕਿਉਂ ਨਹੀਂ ਕਰ ਰਹੀ?
ਸਰਕਾਰ ਦਾ ਰਵੱਈਆ ਇਹ ਆ, ਜਿਹੜੀ ਸਰਮਾਏਦਾਰੀ ਆ, ਜਿਹੜੇ ਸਾਡੇ ਹੈਗੇ ਆ ਅਦਾਰੇ ਜਿਹੜੇ ਪ੍ਰਾਈਵੇਟ ਨੇ ਉਹਨਾਂ ਵੱਲ ਝੁਕਣ ਦਾ ਇਹਨਾਂ ਦਾ ਬਹੁਤ ਵੱਡੀ ਵੱਡਾ ਖਿਆਲ ਬਣ ਰਿਹਾ। ਜਦੋਂ ਦੋ ਹਜ਼ਾਰ ਦਸ ਦੇ ਵਿੱਚ ਬਿਜਲੀ ਬੋਰਡ ਤੋੜ ਕੇ ਇੱਕ ਕੰਪਨੀ ਬਣਾਈ ਗਈ ਸੀ, ਇਹਨੂੰ ਦੋ ਕੰਪਨੀਆਂ ਵਿੱਚ ਵੰਡ ਦਿੱਤਾ ਸੀ, ਉਸ ਵੇਲੇ ਅਕਾਲੀ ਦਲ ਸਰਕਾਰ ਦਾ ਬੜਾ ਵੱਡਾ ਰੋਲ ਸੀ। ਸੋ ਉਸ ਸਮੇਂ ਦੇ ਜਿਹੜੇ ਸਾਡੇ ਸਿਆਣੇ ਲੀਡਰ ਸੀ ਉਹ ਵੀ ਸਰਕਾਰ ਅੱਗੇ ਝੁਕ ਗਏ, ਵਿਕ ਗਏ। ਇਹਨਾਂ ਬਿਜਲੀ ਬੋਰਡ ਦਾ ਸੱਤਿਆਨਾਸ਼ ਕਰਕੇ ਰੱਖਤਾ। ਨਹੀਂ ਤੇ ਇਹ ਬਿਜਲੀ ਬੋਰਡ ਦੀ ਦਸ਼ਾ ਇਹ ਨਹੀਂ ਸੀ ਹੁੰਦੀ। ਇੱਕ ਇੱਕ ਫੀਡਰ ਤੇ ਜਿੱਥੇ ਦਸ ਦਸ ਪੰਦਰਾਂ ਪੰਦਰਾਂ ਮੁਲਾਜ਼ਮ ਸੀ, ਅੱਜ ਇੱਕ ਮੁਲਾਜ਼ਮ ਕੰਮ ਕਰ ਰਿਹਾ। ਤੁਸੀਂ ਵੀ ਲੋਕਲ ਹੋਣ ਦੇ ਭਲੀ ਭਾਂਤ ਜਾਣਦੇ ਹੋ ਕਿ ਇੱਥੇ ਲੋਕਾਂ ਵੱਲੋਂ ਸਹਿਯੋਗ ਕਰਕੇ ਜਿਹੜੀ ਸਪਲਾਈ ਆ ਉਹ ਸੁਚਾਰੂ ਢੰਗ ਨਾਲ ਚਲਾਈ ਜਾਂਦੀ ਆ। ਪਰ ਫਿਰ ਵੀ ਭਾਵੇਂ ਸਾਡਾ ਇੱਕ ਜਾਂ ਦੋ ਮੁਲਾਜ਼ਮ ਕੰਮ ਕਰਦੇ ਨੇ, ਉਹ ਸੇਧ ਦਿੰਦੇ ਨੇ ਲੋਕਾਂ ਨੂੰ, ਉਹ ਦੱਸਦੇ ਨੇ ਵੀ ਇਸ ਤਰ੍ਹਾਂ ਸਾਡੀ ਮਦਦ ਕਰੋ, ਤਾਂ ਜਾ ਕੇ ਕੰਮ ਚੱਲਦਾ। ਅਦਰਵਾਈਜ਼ ਜਿਹੜੇ ਆਪ ਮੁਹਾਰੇ ਲੋਕ ਲਾਈਨਾਂ ਨਾਲ ਛੇੜਛਾੜ ਕਰਦੇ ਨੇ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ। ਸੋ ਕੰਮ ਕਰਦਿਆਂ ਸਾਡੇ ਕੋਲ ਵੀ ਕਈ ਗਲਤੀਆਂ ਹੁੰਦੀਆਂ, ਜਿਹਦੇ ਕਾਰਨ ਸੀ ਐਚ ਬੀ ਕਾਮੇ ਪੰਜਾਬ ਦੇ ਵਿੱਚ ਕੁਝ ਦਿਨਾਂ ਦੇ ਅੰਦਰ ਸੱਤ ਕਰਮਚਾਰੀਆਂ ਦੀ ਮੌਤ ਹੋ ਗਈ, ਪਰ ਸਰਕਾਰ ਦਾ ਉਸ ਪਾਸੇ ਵੱਲ ਕੋਈ ਖਿਆਲ ਨਹੀਂ। ਦੂਜੀ ਸਾਡੀ ਵੱਡੀ ਮੰਗ ਆ ਕਿ ਸਾਡਾ ਕੋਈ ਕਰਮਚਾਰੀ ਜਿਵੇਂ ਕੋਈ ਲਾਈਨ ਤੇ ਕੰਮ ਕਰਦਾ, ਹਾਦਸਾ ਵਾਪਰਦਾ, ਉਸ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤੇ ਉਸ ਦੇ ਪਰਿਵਾਰ ਨੂੰ ਬਣਦੀ ਨੌਕਰੀ ਤੇ ਇੱਕ ਕਰੋੜ ਰੁਪਈਏ ਦਾ ਮੁਆਵਜ਼ਾ ਜਿਹੜਾ ਤੁਰੰਤ ਮੁਹੱਈਆ ਕਰਾਇਆ ਜਾਵੇ। ਸਤਿਕਾਰਯੋਗ ਹੈ ਸਾਡੀ ਇੰਡੀਅਨ ਆਰਮੀ ਜਾਂ ਫੋਰਸ ਕੋਈ ਵੀ, ਉਹਨਾਂ ਨਾਲ ਸਰਕਾਰ ਨੇ ਉਹਨਾਂ ਵਾਸਤੇ ਇੱਕ ਰਾਸ਼ੀ ਜਾਰੀ ਕੀਤੀ ਆ ਕਿ ਜਿਵੇਂ ਦੇਸ਼ ਦੀ ਰੱਖਿਆ ਕਰਦੇ ਹਾਂ ਜਾਂ ਕੌਮ ਦੀ ਰੱਖਿਆ ਕਰਦੇ ਹਾਂ ਕੋਈ ਸ਼ਹੀਦ ਹੁੰਦਾ, ਉੱਥੇ ਉਹਨਾਂ ਨੂੰ ਵੱਡੇ ਤੌਰ ਤੇ ਫੰਡ ਦਿੱਤੇ ਜਾਂਦੇ ਆ। ਅਸੀਂ ਇਸ ਗੱਲ ਦੇ ਬਿਲਕੁਲ ਵਿਰੋਧੀ ਨਹੀਂ, ਪਰ ਜਿਹੜਾ ਅਸੀਂ ਇੱਕ ਮਿੰਟ ਮਿੰਟ ਤੇ ਹਰ ਵੇਲੇ ਮੌਤ ਦੇ ਨਾਲ ਖੇਡਦੇ ਹਾਂ, ਸਾਡੇ ਕਰਮਚਾਰੀਆਂ ਨਾਲ, ਅਧਿਕਾਰੀਆਂ ਨਾਲ ਇਹ ਬਹੁਤ ਵੱਡਾ ਧੱਕਾ ਵੀ ਅਣਗੌਲਿਆਂ ਕੀਤਾ ਜਾਂਦਾ, ਉਹਨਾਂ ਦੇ ਪਰਿਵਾਰ ਰੁਲ ਜਾਂਦੇ ਨੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਕੋਈ ਵੀ ਕਰਮਚਾਰੀ ਜਦੋਂ ਕਿਸੇ ਵੀ ਅਣਸੁਖਾਵੀਂ ਘਟਨਾ ਦਾ ਸ਼ਿਕਾਰ ਹੁੰਦਾ, ਉਸ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ, ਕਿਉਂਕਿ ਬੱਚਿਆਂ ਵਾਸਤੇ ਬੜੀਆਂ ਪ੍ਰੋਬਲਮਾਂ ਮਗਰ ਖੜੀਆਂ ਹੋ ਜਾਂਦੀਆਂ ਨੇ। ਇੱਕ ਦੋ ਦਿਨ, ਚਾਰ ਦਿਨ ਸਾਰੇ ਰੌਲਾ ਪਾਉਂਦੇ, ਪਰ ਮੁੜ ਕੇ ਕੋਈ ਬਾਂਹ ਨਹੀਂ ਫੜਦਾ। ਸੋ ਮੇਰੀ ਸਰਕਾਰ ਕੋਲੇ ਪੁਰਜ਼ੋਰ ਮੰਗ ਆ ਕਿ ਇਸ ਮੰਗ ਨੂੰ ਪਹਿਲੇ ਨੰਬਰ ਤੇ ਰੱਖ ਕੇ ਤੇ ਇਹ ਸਾਡੀ ਮੰਗ ਮੰਨੀ ਜਾਵੇ। ਧੰਨਵਾਦ।
ਤੇ ਡੈਜਿਗਨੇਸ਼ਨ ਕੀ ਹੈ ਤੁਹਾਡਾ?
ਅ, ਮੈਂ ਅਮੋਲਕ ਸਿੰਘ ਗਿੱਲ, ਪੀ ਐਂਡ ਐਮ ਪ੍ਰਧਾਨ ਸਰਕਲ ਅੰਮ੍ਰਿਤਸਰ, ਔਰ ਮੈਂ ਬਤੌਰ ਐਸ ਐਸ ਏ ਦਾ ਕੰਮ ਕਰ ਰਿਹਾ ਹਾਂ ਕਾਹਨੂੰਵਾਨ ਸਬ ਡਿਵੀਜ਼ਨ ਵਿਖੇ।
ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ ਕਿ ਜਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ, ਤਾਂ ਆਮ ਲੋਕ ਵੀ ਜਿਹੜੇ ਪ੍ਰਭਾਵਿਤ ਹੋ ਰਹੇ ਆ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਅਸੀਂ ਤੇ ਇਹਦੇ 'ਚ ਜ਼ਿੰਮੇਵਾਰ ਤਾਂ ਇਹ ਪ੍ਰਸ਼ਾਸਨ ਦੀ ਆ ਔਰ ਸ- ਅ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਦੀ ਸਾਰੀ ਜ਼ਿੰਮੇਵਾਰੀ ਬਣਦੀ ਆ, ਜਦੋਂ ਕਿ ਅਸੀਂ ਇਹ ਆਪਣੇ ਸੰਘਰਸ਼ ਦਾ ਬਿਗਲ ਅੱਜ ਤੋਂ ਇੱਕ ਮਹੀਨਾ ਪਹਿਲਾਂ ਹੀ ਅਸੀਂ ਆਪਣਾ ਨੋਟਿਸ ਜਿਹੜਾ ਉਹ ਸਾਡੇ ਅ, ਵੱਲੋਂ ਦਿੱਤਾ ਗਿਆ ਸਰਕਾਰ ਨੂੰ, ਔਰ ਨਾ ਹੀ ਸਰ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਬਦਲਵਾਂ ਪ੍ਰਬੰਧ ਕਰਨਾ। ਜੇ ਕੋਈ ਖਪਤਕਾਰ ਜਾਂ ਸਾਡੇ ਵੀਰ ਭੈਣ ਭਰਾ ਕੋਈ ਬਿਜਲੀ ਸਪਲਾਈ ਤੋਂ ਤੰਗ ਹੁੰਦੇ ਆ ਤਾਂ ਇਹਦਾ ਸਾਰਾ ਜ਼ਿੰਮੇਵਾਰ ਜਿਹੜੀ ਆ ਉਹ ਇਹ ਸਾਡਾ ਬਿਜਲੀ ਬੋਰਡ ਦਾ ਪ੍ਰਸ਼ਾਸਨ ਆ। ਇਹਨਾਂ ਨੇ ਮ- ਬਦਲਵਾਂ ਪ੍ਰਬੰਧ ਜਿਹੜਾ ਅਜੇ ਤੱਕ ਕੋਈ ਨਹੀਂ ਕੀਤਾ ਔਰ ਨਾ ਹੀ ਕੋਈ ਇਹਨਾਂ ਨੇ ਅਜੇ ਤੱਕ ਕੋਈ ਨਵੀਂ ਭਰਤੀ ਕੀਤੀ ਆ। ਜਾਂ ਕੋਈ ਨਵੀਂ ਭਰਤੀ ਕੀਤੀ ਹੁੰਦੀ ਤਾਂ ਸਾਥੀ ਜੀ ਸ਼ਾਇਦ ਕੋਈ ਅਸੀਂ ਵੀ ਕਿਸੇ ਪ- ਪਾਸੇ ਟਿਕ ਜਾਂਦੇ। ਜਿੱਦਾਂ ਅਸੀਂ ਸਾਥੀ ਜੀ ਨੇ ਪਹਿਲਾਂ ਗੱਲ ਕੀਤੀ ਕਿ ਆਰਮੀ ਨੂੰ ਜਾਂ ਹੋਰ ਕੋਈ ਬਿਲਡਰ ਨੂੰ ਇੱਕ ਕਰੋੜ ਰੁਪਈਏ ਦੀ ਰਾਸ਼ੀ ਜਾਂ ਹੋਰ ਕਈ ਰਾਸ਼ੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ, ਉਹਨਾਂ 'ਚ ਸਾਡੇ ਵੀ ਬੱਚੇ ਕੰਮ ਕਰਦੇ ਆ, ਫੌਜ 'ਚ ਵੀ ਕੰਮ ਕਰਦੇ ਆ, ਪੰਜਾਬ ਪੁਲਿਸ 'ਚ ਵੀ ਕਰਦੇ ਆ। ਔਰ ਇਸੇ ਤਰ੍ਹਾਂ ਹੀ ਸਾਥੀ ਜੀ, ਅਸੀਂ ਵੀ ਪੰਜਾਬ ਰਾਜ ਬਿਜਲੀ ਬੋਰਡ 'ਚ ਕੰਮ ਕਰਦੇ ਆ। ਉਹ ਕੰਮ ਕਰਦੇ ਆ, ਕਈ ਵਾਰੀ ਕੋਈ ਨੁਕਸਾਨ, ਸਰੀਰਕ ਪੱਖੋਂ ਕੋਈ ਨੁਕਸਾਨ ਹੋ ਜਾਂਦਾ। ਅੱਜ ਤੱਕ ਬਿਜਲੀ ਬੋਰਡ ਨੇ ਸਾਨੂੰ ਕੋਈ ਕਿਸੇ ਸਾਥੀ ਨੂੰ ਮੁਆਵਜ਼ਾ ਨਹੀਂ ਦਿੱਤਾ। ਅਸੀਂ ਇੱਕ ਕਰੋੜ ਰੁਪਈਏ ਦੀ ਰਾਸ਼ੀ ਦੀ ਮੰਗ ਕਰਦੇ ਹਾਂ। ਜੇਕਰ ਸਾਥੀ ਨੂੰ ਕੋਈ ਮਿਸ ਹੈਮਿੰਗ ਹੋ ਜਾਂਦੀ ਆ ਤਾਂ ਅਸੀਂ ਉਹ 'ਤੇ ਇੱਕ ਕਰੋੜ ਰੁਪਈਏ ਦੀ ਰਾਸ਼ੀ ਮੰਗਦੇ ਹਾਂ। ਔਰ ਸਾਥੀ ਜੀ, ਸਾਡੀਆਂ ਚਾਲੀ ਨੁਕਾਤੀ ਪ੍ਰੋਗਰਾਮ ਨੇ, ਅਸੀਂ ਚਾਲੀ ਮੰਗਾਂ ਦਾ ਚਾਰਟ ਬਣਾ ਕੇ ਬਿਜਲੀ ਬੋਰਡ ਨੂੰ ਦਿੱਤਾ ਹੋਇਆ। ਅੱਜ ਤੋਂ ਉਹਦੇ 'ਚ ਮੁੱਖ ਮੰਗਾਂ ਨੇ ਉਹ ਆਰਟੀਐਮ ਨੂੰ ਪੇ ਬੈਂਡ ਦੇਣਾ, ਆਰਟੀਐਮ ਓਸੀ ਨੂੰ ਪੇ ਬੈਂਡ ਦੇਣਾ ਔਰ ਹੋਰ ਕਈ ਇਹੋ ਜਿਹੀਆਂ ਸਾਡੀਆਂ ਕਲਰਕ ਸਾਥੀ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਪੇ ਬੈਂਡ ਨਹੀਂ ਅਜੇ ਤੱਕ ਮਿਲਿਆ।
ਉਹ 'ਚੋਂ ਮੁੱਖ ਮੰਗਾਂ ਕੀ ਨੇ?
ਔਰ ਕਈ ਸਾਡੇ ਸਾਥੀ ਇਹੋ ਜਿਹੇ ਕਲਰਕ ਨੇ, ਉਹ ਕੰਮ ਤਾਂ ਸਾਰੇ ਇੱਕੋ ਜਿਹਾ ਹੀ ਕਰ ਰਹੇ ਆ ਦੋਵੇਂ, ਪਰ ਇੱਕ ਦੀ ਤਨਖਾਹ ਦਾ ਵੀਹ ਹਜ਼ਾਰ ਦਾ ਫਰਕ ਹੈ, ਇੱਕ ਨੂੰ ਵੀਹ ਹਜ਼ਾਰ ਰੁਪਈਆ ਘੱਟ ਮਿਲ ਰਹੀ ਹੈ। ਇਹੋ ਜਿਹੇ ਕਈ ਡਿਫਰੈਂਸ ਨੇ। ਔਰ ਸਾਡੇ ਵੀ ਕਈ ਭੱਤੇ ਜਿਹੜੇ ਆ ਉਹ ਬਿਜਲੀ ਬੋਰਡ ਨੇ ਸਾਡੇ ਕੋਲ ਖੋਹ ਲਏ ਗਏ ਨੇ, ਜਿਹੜੇ ਕਿ ਸਾਡੇ ਅਜੇ ਤੱਕ ਇਹ ਦੇ ਨਹੀਂ ਰਹੇ। ਔਰ ਇੱਕ ਸਾਡਾ ਛੋਟਾ ਜਿਹਾ ਇੱਕ ਸਾਡਾ ਇੱਕ ਸਾਨੂੰ ਲੱਗਦਾ ਇੱਕ ਏਰੀਅਲ ਉਹ ਹੈਗਾ ਸਾਡਾ ਪੇ ਬੈਂਡ ਦਾ। ਪੇ ਬੈਂਡ ਅਜੇ ਤੱਕ ਸਾਡੇ ਆਰਟੀਐਮ ਔਰ ਓਸੀ ਨੂੰ ਮਿਲਿਆ ਨਹੀਂ, ਇੱਕ ਸਾਨੂੰ ਲੋਢਾ ਮਿਲਦਾ। ਔਰ ਪੰਜਾਬ ਰਾਜ ਬਿਜਲੀ ਬੋਰਡ ਦਾ ਚੇਅਰਮੈਨ ਸਾਡੇ ਸਟੇਟ ਦੇ ਲੀਡਰ ਨੂੰ ਕਹਿ ਰਿਹਾ ਮੀਟਿੰਗ 'ਚ ਕਿ ਪ੍ਰਧਾਨ ਜੀ, ਅਸੀਂ ਤੁਹਾਨੂੰ ਲੋਢਾ ਦੇ ਦਿੰਦੇ ਹਾਂ ਤੇ ਇਹ 'ਚੋਂ ਅੱਧਾ ਛੱਡ ਦਿਓ। ਦੱਸੋ, ਸਟੇਟ ਦਾ ਚੇਅਰਮੈਨ ਹੋਵੇ ਤੇ ਉਹ ਲੋਢਾ ਚਾਰ ਸੌ ਰੁਪਈਆ, ਕਿਸੇ ਦਾ ਪੰਜ ਸੌ ਰੁਪਈਆ ਪੰਜਾਂ ਸੱਤਾਂ ਮਹੀਨਿਆਂ ਦੇ ਏਰੀਆ ਲਾ, ਉਹਦੇ 'ਚੋਂ ਵੀ ਅੱਧ ਦੇ ਰਿਹਾ। ਇਹ ਤੋਂ ਨਿਗੂਣੀਆਂ ਹਰਕਤਾਂ ਹੋਰ ਕੀ ਕਰ ਸਕਦਾ?
ਧਰਨਾ ਵਧਾ ਦਿੱਤਾ ਗਿਆ, ਸਤਾਰਾਂ ਤਰੀਕ ਕਰ ਦਿੱਤੀ ਗਈ ਹੈ। ਅਗਰ ਹੱਲ ਨਹੀਂ ਨਿਕਲਦਾ ਤਾਂ ਸੰਘਰਸ਼ ਹੋਰ ਤਿੱਖਾ ਹੋਏਗਾ।
ਜੇ ਹੱਲ ਨਹੀਂ ਨਿਕਲ ਜੇਕਰ ਹੱਲ ਨਹੀਂ ਨਿਕਲਦਾ, ਇਹ ਤੋਂ ਤਿੱਖਾ ਘੋਲ ਹੋਰ ਵੀ ਹੋਵੇਗਾ। ਔਰ ਇਹ ਨਹੀਂ ਕਿ ਅਸੀਂ ਸਤਾਰਾਂ ਤਰੀਕ ਤੱਕ ਚੁੱਪ ਕਰਕੇ ਅਸੀਂ ਆਪਣੇ ਘਰਾਂ 'ਚ ਬੈਠ ਜਾਂਗੇ, ਇਹ ਤੋਂ ਅੱਗੇ ਵੀ ਵੱਧ ਕੇ ਵੀ ਅਸੀਂ ਮਾਰਕਸ ਛੁੱਟੀ ਤੇ ਜਾ ਸਕਦੇ ਹਾਂ ਔਰ ਜਾਂਦੇ ਰਹੇ ਹਾਂ ਪਹਿਲਾਂ ਵੀ। ਅਸੀਂ ਸੰਘਰਸ਼ੀ ਲੋਕ ਹਾਂ, ਸੰਘਰਸ਼ੀ ਸਾਡਾ ਸੂਬਾ ਔਰ ਸੰਘਰਸ਼ੀ ਅਸੀਂ ਨੌਜਵਾਨ ਯੋਧੇ ਹਾਂ, ਅਸੀਂ ਸੰਘਰਸ਼ ਲੜਦੇ ਹੀ ਰਵਾਂਗੇ।
ਠੀਕ ਹੈ।